ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਾਂਗੇ ਭਾਈ ਜਗਤਾਰ ਸਿੰਘ ਹਵਾਰਾ, ਜਿਹੜੇ ਕਿ ਸਭ ਨੂੰ ਪਤਾ ਕਿ ਤਿਹਾੜ ਜੇਲ੍ਹ ਦੇ ਵਿੱਚ ਬੰਦ ਆ, ਜਿਨ੍ਹਾਂ ਦੀ ਲਗਾਤਾਰ ਜਿਹੜੀ ਸੁਣਵਾਈ ਉਹ ਹੋ ਰਹੀ ਆ। ਜਾਣੀ ਕਿ ਭਾਈ ਜਗਤਾਰ ਸਿੰਘ ਹਵਾਰਾ ਉੱਤੇ ਜਿੰਨੇ ਵੀ ਕੇਸ ਨੇ, ਲਗਭਗ ਸਾਰਿਆਂ ਉੱਤੋਂ ਬਰੀ ਉਹ ਹੋ ਚੁੱਕੇ ਨੇ। ਇੱਕ ਕੇਸ ਰਹਿ ਗਿਆ ਜਿਹੜਾ ਪੰਜਾਬ ਦੇ ਮੁੱਖ ਮੰਤਰੀ ਬੇਅੰਤ ਸਿੰਘ ਨੂੰ ਜਿਹੜਾ 1995 ਦੇ ਵਿੱਚ ਜਿਹੜਾ ਭਾਈ ਦਿਲਾਵਰ ਸਿੰਘ ਵੱਲੋਂ ਜਿਹੜਾ ਬੰਬ ਨਾਲ ਉਡਾਇਆ ਗਿਆ ਸੀ ਤੇ ਦੋਸ਼ ਲੱਗੇ ਸੀ ਕਿ ਭਾਈ ਜਗਤਾਰ ਸਿੰਘ ਹਵਾਰਾ ਤੇ ਉਹਨਾਂ ਦੇ ਸਾਥੀਆਂ ਵੱਲੋਂ ਜਿਹੜਾ ਇਹ ਕਾਰਾ ਕੀਤਾ ਗਿਆ। ਉਸ ਨੂੰ ਲੈ ਕੇ ਜਿਹੜਾ ਉਹਦੇ ਉੱਤੇ ਦੋਸ਼ ਤੈਅ ਹੋਏ ਸੀ ਭਾਈ ਜਗਤਾਰ ਸਿੰਘ ਹਵਾਰਾ ਉੱਤੇ, ਤੇ ਉਸ ਕਰਕੇ ਜਿਹੜਾ ਉਹ ਭਾਈ ਨਾਲ ਭਿਉਰਾ, ਭਾਈ ਬਲਵੰਤ ਸਿੰਘ ਰਾਜੋਆਣਾ ਤੇ ਇਲਾਵਾ ਹੋਰ ਜਿੰਨੇ ਵੀ ਸਿੱਖ ਨੇ, ਤੇ ਭਾਈ ਜਗਤਾਰ ਸਿੰਘ ਹਵਾਰੇ ਦਾ ਲਗਾਤਾਰ ਜਿਹੜਾ ਕੇਸ ਆ ਉਹ ਹਾਈ ਕੋਰਟ ਦੇ ਵਿੱਚ ਚੱਲ ਰਿਹਾ ਹੈਗਾ ਤੇ ਜਗਤਾਰ ਸਿੰਘ ਹਵਾਰਾ ਤਿਹਾੜ ਜੇਲ੍ਹ ਦੇ ਵਿੱਚ ਬੰਦ ਆ, ਜਦੋਂ ਕਿ ਉਹਦਾ ਕੋਈ ਵੀ ਕੇਸ ਜਿਹੜਾ ਹਰਿਆਣੇ ਦੇ ਵਿੱਚ ਨਹੀਂ, ਇੱਕ ਕੇਸ ਆ ਜਿਹੜਾ ਉਹ ਪੰਜਾਬ ਦੇ ਵਿੱਚ ਹੀ ਹੈ। ਪਿਛਲੇ ਦਿਨ ਜਿਹੜਾ ਹਾਈ ਕੋਰਟ ਦੇ ਵੱਲੋਂ ਇੱਕ ਭਾਈ ਜਗਤਾਰ ਸਿੰਘ ਹਵਾਰੇ ਨੂੰ ਇਹ ਵੀ ਪੁੱਛਿਆ ਗਿਆ ਸੀ ਕਿ ਤੁਸੀਂ ਐਡੀ ਵੱਡੀ ਸੁਰੰਗ 8 ਫੁੱਟ ਚੌੜੀ ਤੇ 90 ਫੁੱਟ ਕਰੀਬ ਲੰਬਾਈ ਵਾਲੀ ਸੁਰੰਗ ਪੱਟ ਦਿੱਤੀ, ਕਿ ਤੁਸੀਂ ਕਿਵੇਂ ਇਹ ਜਿਹੜੀ ਯੋਜਨਾ ਬਣਾਈ। ਇਸ ਨੂੰ ਲੈ ਕੇ ਕਿ ਹੁਣ ਭਾਈ ਜਗਤਾਰ ਸਿੰਘ ਹਵਾਰੇ ਦੇ ਵਕੀਲ ਵੱਲੋਂ ਦਲੀਲਾਂ ਦਿੱਤੀਆਂ ਗਈਆਂ ਕਿ ਭਾਈ ਸਾਹਿਬ ਜਗਤਾਰ ਸਿੰਘ ਹਵਾਰੇ ਦਾ ਜਿਹੜਾ ਪਰਿਵਾਰ ਆ, ਉਹਨਾਂ ਦੀ ਜਿਹੜੀ ਡੈਥ ਹੋ ਚੁੱਕੀ ਆ, ਉਹਨਾਂ ਦੀ ਘਰਵਾਲੀ ਦੀ, ਤੇ ਉਹਨਾਂ ਦੀ ਇੱਕ ਲੜਕੀ ਆ ਜਿਹੜੀ ਕਿ ਪੰਜਾਬ ਰਹਿੰਦੀ ਆ, ਤੇ ਉਸ ਨੂੰ ਬਹੁਤ ਜਿਹੜਾ ਮੁਸ਼ਕਲ ਆ ਜਿਹੜਾ ਤਿਹਾੜ ਜੇਲ੍ਹ ਦੇ ਵਿੱਚ ਮਿਲਣ ਜਾਣਾ, ਇਸ ਕਰਕੇ ਉਹਨੂੰ ਪੰਜਾਬ ਦੀ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ ਜਾਵੇ। ਇਹ ਵਕੀਲ ਵੱਲੋਂ ਜਿਹੜੀਆਂ ਹਾਈ ਕੋਰਟ ਦੇ ਵਿੱਚ ਦਲੀਲਾਂ ਰੱਖੀਆਂ ਗਈਆਂ ਤੇ ਮਾਣਯੋਗ ਹਾਈ ਕੋਰਟ ਵੱਲੋਂ 4 ਹਫ਼ਤਿਆਂ ਦਾ ਜਿਹੜਾ ਸਮਾਂ ਦਿੱਤਾ ਗਿਆ ਕਿ 4 ਹਫ਼ਤਿਆਂ ਦੇ ਵਿੱਚ ਇਸ ਤੇ ਜਿਹੜਾ ਪਟੀਸ਼ਨ ਤੇ ਸੁਣਵਾਈ ਕੀਤੀ ਜਾਵੇਗੀ। ਤੁਹਾਨੂੰ ਦੱਸ ਦਈਏ ਕਿ ਭਾਈ ਜਗਤਾਰ ਸਿੰਘ ਹਵਾਰਾ ਦੀ ਜਿਹੜੀ ਮਾਤਾ ਗੀ, ਉਹ ਵੀ ਜਿਹੜੇ ਬਿਮਾਰ ਨੇ, ਜਿਹੜੇ ਕਿ ਕੋਮਾ ਦੇ ਵਿੱਚ ਨੇ, ਤੇ ਇਸ ਕਰਕੇ ਜਿਹੜਾ ਵਕੀਲ ਵੱਲੋਂ ਇਹ ਦਲੀਲ ਦਿੱਤੀ ਗਈ ਸੀ ਕਿ ਭਾਈ ਜਥੇਦਾਰ ਜਗਤਾਰ ਸਿੰਘ ਹਵਾਰਾ ਦੀ ਮਾਤਾ ਵੀ ਜਿਹੜੀ ਆ ਉਹ ਕੋਮਾ ਦੇ ਵਿੱਚ ਆ, ਇੱਕ ਲੜਕੀ ਆ ਤੇ ਬਜ਼ੁਰਗ ਪਿਤਾ ਗਾ, ਤੇ ਇਸ ਕਰਕੇ ਜਿਹੜੀ ਇਹਨਾਂ ਦੀ ਤਬਦੀਲੀ ਆ, ਜਿਹੜੀ ਜੇਲ੍ਹ ਤਬਦੀਲੀ ਆ, ਉਹ ਪੰਜਾਬ ਦੇ ਵਿੱਚ ਹੋਣੀ ਚਾਹੀਦੀ ਆ, ਕਿਉਂਕਿ ਜਿਹੜਾ ਪੰਜਾਬ ਦਾ ਹੀ ਇੱਕ ਕੇਸ ਆ ਤੇ ਬਾਕੀਆਂ ਵਿੱਚੋਂ ਸਾਰਿਆਂ ਵਿੱਚੋਂ ਲਗਭਗ ਬਰੀ ਹੋ ਚੁੱਕੇ ਨੇ। ਇਹ ਜਿਹੜੀ ਤੁਹਾਨੂੰ ਇਸ ਵੇਲੇ ਦੀ ਵੱਡੀ ਖਬਰ ਸੀ ਕਿ ਭਾਈ ਜਗਤਾਰ ਸਿੰਘ ਹਵਾਰੇ ਨੂੰ ਲੈ ਕੇ ਜਿਹੜਾ 4 ਹਫ਼ਤਿਆਂ ਦਾ ਜਿਹੜਾ ਕੋਰਟ ਵੱਲੋਂ ਸਮਾਂ ਦਿੱਤਾ ਗਿਆ। ਹੁਣ ਵੇਖਦੇ ਹਾਂ ਕਿ 4 ਹਫ਼ਤਿਆਂ ਬਾਅਦ ਕੋਰਟ ਕੀ ਨਿਸ਼ਚਾ ਲੈਂਦੀ ਆ, ਕੀ ਇਹ 'ਤੇ ਕਾਰਵਾਈ ਕਰਦੇ ਆ, ਕੀ ਭਾਈ ਜਗਤਾਰ ਸਿੰਘ ਹਵਾਰੇ ਦੀ ਜਿਹੜੀ ਜੇਲ੍ਹ ਤਬਦੀਲ ਆ ਕਿ ਉਹ ਪੰਜਾਬ ਦੇ ਵਿੱਚ ਹੋਵੇਗੀ, ਕਿਉਂਕਿ ਦੂਜੀ ਧਿਰ ਵੱਲੋਂ, ਦੂਜੇ ਵਕੀਲਾਂ ਵੱਲੋਂ, ਜਿਹੜਾ ਵਿਰੋਧੀ ਧਿਰ ਵੱਲੋਂ ਇਹ ਵਕੀਲਾਂ ਵੱਲੋਂ ਇਹ ਦਲੀਲ ਦਿੱਤੀ ਜਾ ਰਹੀ ਆ ਕਿ ਜਿਹੜਾ ਕਿ ਪਹਿਲਾਂ ਵੀ ਸੁਰੰਗ ਪੱਟ ਗਿਆ ਸੀ, ਦੁਬਾਰੇ ਨਾ ਇਸ ਤਰ੍ਹਾਂ ਹੋ ਜੇ ਜੀ, ਫਲਾਨਾ ਨਾ ਹੋ ਜੇ, ਧਮਕਾ ਮੰਨ ਲਓ ਜਿਸ ਤਰ੍ਹਾਂ ਵਕੀਲਾਂ ਦੀ ਚਲੋ ਰਾਏ ਹੁੰਦੀ ਆ। ਪਰ ਤੁਹਾਨੂੰ ਦੱਸ ਦਈਏ ਕਿ ਸੁਰੰਗ ਪੱਟੀ ਨੂੰ ਵੀ ਕਰੀਬ 19 ਸਾਲ ਹੋ ਗਏ, ਲਗਭਗ 30 ਸਾਲ ਦਾ ਸਮਾਂ ਹੋ ਗਿਆ ਭਾਈ ਜਗਤਾਰ ਸਿੰਘ ਹਵਾਰੇ ਨੂੰ। ਸਤੰਬਰ ਮਹੀਨਾ, ਕਰੀਬ 19 ਸਤੰਬਰ 1995 ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਸੀ, ਕਰੀਬ 30 ਸਾਲ ਦਾ ਸਮਾਂ ਹੋ ਗਿਆ। ਤੇ ਜਿਹੜੀ ਆਪਣੀ ਸਜ਼ਾ ਜਿੰਨੀ ਉਹਨੂੰ ਸਜ਼ਾ ਦਿੱਤੀ ਸੀ ਕੋਰਟ ਵੱਲੋਂ, ਉਦੋਂ ਦੁੱਗਣੀ ਸਜ਼ਾ ਜਿਹੜੀ ਭਾਈ ਜਗਤਾਰ ਸਿੰਘ ਹਵਾਰਾ ਤੇ ਹੋਰ ਵੀ ਬੰਦੀ ਸਿੰਘ ਜਿੰਨੇ ਵੀ ਆ ਤੇ ਸਾਰੇ ਦੁੱਗਣੀ ਦੁੱਗਣੀ ਸਜ਼ਾ ਜਿਹੜੀ ਆ ਉਹ ਭੁਗਤ ਚੁੱਕੇ ਨੇ। ਇਸ ਕਰਕੇ ਨਾ ਤਾਂ ਕਿਸੇ ਨੂੰ ਪੈਰੋਲ ਮਿਲਦੀ ਆ, ਨਾ ਹੀ ਕਿਸੇ ਨੂੰ ਰਿਹਾਈ ਦਿੱਤੀ ਜਾਂਦੀ ਆ। ਰਿਹਾਈ ਦੇਣ ਦੀ ਗੱਲ ਤਾਂ ਦੂਰ ਆ, ਪੈਰੋਲ ਵੀ ਨਹੀਂ ਦਿੱਤੀ ਜਾਂਦੀ। ਜਿਸ ਤਰ੍ਹਾਂ ਭਾਈ ਜਗਤਾਰ ਸਿੰਘ ਤਾਰਾ, ਭਾਈ ਪਰਮਜੀਤ ਸਿੰਘ ਭਿਉਰਾ, ਭਾਈ ਬਲਵੰਤ ਸਿੰਘ ਰਾਜੋਆਣਾ, ਭਾਈ ਜਗਤਾਰ ਸਿੰਘ ਹਵਾਰਾ ਅਤੇ ਹੋਰ ਕਰੀਬ ਨੇ ਦੇ ਨਾਲ 9 ਸਿੰਘ ਨੇ, ਜਿਨ੍ਹਾਂ ਦੇ ਵਿੱਚੋਂ ਕਰੀਬ ਜਾਂ 2 ਜਾਂ 3 ਨੂੰ ਜਿਹੜੀ ਪੈਰੋਲ ਦਿੱਤੀ ਜਾਂਦੀ ਆ। ਇਸ ਕਰਕੇ ਵਕੀਲ ਨੇ ਜਿਹੜੀਆਂ ਦਲੀਲਾਂ ਇਹ ਦਿੱਤੀਆਂ ਸੀ ਕਿ ਜਿਹੜੀ ਇਹਨਾਂ ਦੀ ਲੜਕੀ ਆ ਉਹ ਪੰਜਾਬ ਦੇ ਵਿੱਚ ਆ, ਉਹ ਆਪਣੇ ਪਿਤਾ ਨੂੰ ਜਿਹੜੀ ਮਿਲ ਨਹੀਂ ਸਕਦੀ। ਇਸ ਕਰਕੇ ਜਿਹੜੀ ਮਾਨਯੋਗ ਹਾਈ ਕੋਰਟ ਨੇ ਜਿਹੜੀ ਇਹ ਦਲੀਲਾਂ ਸੁਣਦੇ ਹੋਏ 4 ਹਫ਼ਤਿਆਂ ਦਾ ਜਿਹੜਾ ਸਮਾਂ ਅੱਗੇ ਪਾ ਦਿੱਤਾ। ਤੇ ਤੁਸੀਂ ਵੇਖਦੇ ਰਹੋ PUNJABI VIRSA TV, ਮੈਂ ਹਾਂ ਮੱਖਣ ਸਿੰਘ ਉੱਭਾ।